ਮੈਂ ਜੀ ਬਲਵਿੰਦਰ ਸਿੰਘ ਪੂਨੀਆ ਘਾਬਦੀਆ ਜੀ।
ਸਿੰਗਲਾ ਸਾਹਿਬ ਵੱਲੋਂ ਕੈਂਪ ਲਾਇਆ ਗਿਆ, ਕੀ?
ਸਿੰਗਲਾ ਸਾਹਿਬ ਵੱਲੋਂ ਪਿਛਲੇ ਤਕਰੀਬਨ 16-17 ਸਾਲਾਂ ਤੋਂ ਮਤਲਬ ਕੈਂਪਾਂ ਦੀ ਜਿਹੜੀ ਲੜੀ ਸ਼ੁਰੂਆਤ ਕੀਤੀ ਗਈ ਹੈ, ਉਸੇ ਲੜੀ ਦੇ ਤਹਿਤ ਅੱਜ ਯਾਨੀ ਸੰਗਰੂਰ ਹਲਕੇ ਦੇ ਵਿੱਚ ਇਹ ਭਵਾਨੀਗੜ੍ਹ ਦੇ ਵਿੱਚ ਪੰਜਵਾਂ ਕੈਂਪ ਹੈ, ਜਿਹਦੀ ਸ਼ੁਰੂਆਤ ਅਸੀਂ ਸਿੰਗਲਾ ਸਾਹਿਬ ਨੇ ਵੱਡੇ ਬਾਈ ਗੁਰਦੀਪ ਘਰਾਚੋਂ ਦੇ ਪਿੰਡ ਤੋਂ ਸ਼ੁਰੂਆਤ ਕੀਤੀ ਸੀ। ਉਸ ਤੋਂ ਬਾਅਦ ਦੋ ਕੈਂਪ ਸਾਡੇ ਯਾਨੀ ਕਹਿਣ ਦਾ ਮਤਲਬ ਸੰਗਰੂਰ ਦੇ ਵਿੱਚ ਲੱਗੇ ਨੇ, ਇੱਕ ਬਾਲੀਆਂ ਪਿੰਡ 'ਚ ਕੈਂਪ ਲੱਗਿਆ ਤੇ ਭਵਾਨੀਗੜ੍ਹ ਦੇ ਵਿੱਚ ਸਾਡੇ ਯਾਨੀ ਕਹਿਣ ਦਾ ਮਤਲਬ ਇੱਕ ਜਿਹੜਾ ਪਹਿਲਾ ਕੈਂਪ ਸੀ ਉਹ ਸ਼੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਲਗਾਇਆ ਗਿਆ ਸੀ। ਅੱਜ ਇਹ ਦੂਸਰਾ ਕੈਂਪ ਭਵਾਨੀਗੜ੍ਹ ਦਾ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਵਿੱਚ ਲਗਾਇਆ ਗਿਆ, ਜਿੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਹੁਣ ਤੱਕ ਤਕਰੀਬਨ 600 ਤੋਂ ਪਲੱਸ ਪੇਸ਼ੈਂਟ ਉਰੇ ਆ ਚੁੱਕੇ ਨੇ, ਜਿਹਦੇ ਵਿੱਚ ਯਾਨੀ ਅੱਖਾਂ ਦੇ ਚਸ਼ਮੇ 200-250 ਪੇਸ਼ੈਂਟ ਦੇ ਅੱਖਾਂ ਦਾ ਚਸ਼ਮਾ ਲੱਗਿਆ, ਤਕਰੀਬਨ 60 ਦੇ ਕਰੀਬ ਪੇਸ਼ੈਂਟ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਲੈਂਜ ਪੈਣ ਵਾਲੇ ਨੇ ਉਹ ਆਇਡੈਂਟੀਫਾਈ ਹੋਏ ਨੇ। ਹੁਣ ਇਹ ਮੋਹਿਲ ਜੀ ਨੇ ਮਤਲਬ ਉਹਨੂੰ ਬੱਸ ਦੇ ਵਿੱਚ ਬਿਠਾ ਕੇ ਸਾਰੇ ਪੇਸ਼ੈਂਟ ਨੂੰ ਗਲੋਬਲ ਆਈ ਹਸਪੀਟਲ ਹੈ ਸੰਗਰੂਰ, ਉੱਥੇ ਪ੍ਰਾਈਵੇਟ ਹਸਪੀਟਲ ਵਿੱਚ ਭੇਜਿਆ ਗਿਆ। ਉਹਨਾਂ ਦਾ ਸਾਰਾ ਆਪਰੇਟ ਵਗੈਰਾ ਹੋ ਕੇ ਉਸ ਉਪਰੰਤ ਸਾਰੇ ਪੇਸ਼ੈਂਟ ਦੁਬਾਰੇ ਇੱਥੇ ਇਸੇ ਲੋਕੇਸ਼ਨ ਤੇ ਇਕੱਠੇ ਹੋਣਗੇ ਤੇ ਉਸ ਤੋਂ ਬਾਅਦ ਜਿਹਦਾ ਜਿਹਦੀ ਜਿਸ ਤਰ੍ਹਾਂ ਵਾਰਡਾਂ ਦੇ ਵਿੱਚ ਅਲੱਗ-ਅਲੱਗ ਉਹਨਾਂ ਦੀ ਰਿਹਾਇਸ਼ ਹੈ, ਉਹ ਸਾਰੇ ਪੇਸ਼ੈਂਟ ਨੂੰ ਉਹਨਾਂ ਦੀ ਰਿਹਾਇਸ਼ ਤੇ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਥੋਂ ਲਿਆ ਗਿਆ, ਉਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦੀ ਰਿਹਾਇਸ਼ ਤੇ ਡਰੋਪ ਕੀਤਾ ਜਾਊਗਾ। ਕੱਲ੍ਹ ਨੂੰ ਇਸੇ ਜਗ੍ਹਾ ਤੇ ਉਹਨਾਂ ਦੀ ਯਾਨੀ ਜਿਹੜੀ ਆਪਰੇਸ਼ਨ ਤੋਂ ਬਾਅਦ 'ਚ ਪੱਟੀ ਖੁੱਲ੍ਹਣੀ ਹੈ, ਉਹ ਖੁੱਲ੍ਹਣ ਤੋਂ ਬਾਅਦ ਅੱਗੇ ਵੀ ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਕੋਈ ਟ੍ਰੀਟਮੈਂਟ ਦੀ ਜ਼ਰੂਰਤ ਪਊਗੀ, ਉਹ ਟ੍ਰੀਟਮੈਂਟ ਅੱਗੇ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣਾ ਹੈ। ਤੇ ਸਿੰਗਲਾ ਸਾਹਿਬ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਇੰਨੇ ਸਾਲਾਂ ਤੋਂ, ਪਿਛਲੇ ਤਕਰੀਬਨ 16-17 ਸਾਲਾਂ ਤੋਂ ਉਹ ਆਪਣੇ ਸਵਰਗਵਾਸੀ ਪਿਤਾ ਸਵਰਗਵਾਸੀ ਸੰਤ ਰਾਮ ਸਿੰਗਲਾ ਜੀ ਦੀ ਯਾਦ ਦੇ ਵਿੱਚ ਉਹ ਐਡਾ ਵੱਡਾ ਉਪਰਾਲਾ ਕਰਦੇ ਨੇ, ਕਿਉਂਕਿ ਆਪਾਂ ਨੂੰ ਜੇ ਇੱਕ ਘਰ ਦੇ ਇੱਕ ਆਪਦੇ ਆਪਣੇ ਮਰੀਜ਼ ਦਾ ਵੀ ਆਪਾਂ ਨੇ ਇੱਕ ਆਪਰੇਸ਼ਨ ਕਰਵਾਉਣਾ ਹੋਵੇ, ਅੱਖਾਂ ਦਾ ਕੋਈ ਲੈਂਜ ਪਵਾਉਣਾ ਹੋਵੇ, ਉਹਦੇ ਲਈ ਵੀ ਯਾਨੀ ਇੱਕ ਆਰਥਿਕ ਤੌਰ ਤੇ ਕਈ ਵਾਰ ਜੋ ਕਮਜ਼ੋਰ ਪਰਿਵਾਰ ਹੁੰਦਾ ਹੈ, ਇੱਕ ਇੱਕ ਪਰਿਵਾਰਕ ਮੈਂਬਰ ਦੀ ਵੀ ਸੰਭਾਲ ਕਰਨੀ ਬਹੁਤ ਔਖੀ ਹੈ। ਇੱਕ ਕੈਂਪ ਦੇ ਵਿੱਚ ਯਾਨੀ 600-700 ਪੇਸ਼ੈਂਟ ਨੇ ਆਉਣਾ, ਉਹ 'ਚੋਂ 60-70 ਪੇਸ਼ੈਂਟ ਦਾ ਅੱਖਾਂ ਦੇ ਲੈਂਜ ਪੈਣੇ ਨੇ। ਬਹੁਤ ਚੰਗਾ ਉਪਰਾਲਾ ਹੈ, ਸਮਾਜ ਨੂੰ ਇਹਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸਿੰਗਲਾ ਸਾਹਿਬ ਇਹ ਬਹੁਤ ਚੰਗਾ ਉਪਰਾਲਾ ਕਰ ਰਹੇ ਨੇ, ਇਹਦੇ ਵਾਸਤੇ ਅਸੀਂ ਸਿੰਗਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਮੋਹਿਲ ਸਿੰਗਲਾ ਜੀ ਹੈ ਤੇ ਅੱਜ ਅਸੀਂ ਦੁਰਗਾ ਮਾਤਾ ਮੰਦਿਰ 'ਚ ਭਵਾਨੀਗੜ੍ਹ ਕੈਂਪ ਲਾਇਆ ਹੈ, ਜਿੱਥੇ ਅੱਖਾਂ ਦਾ ਆਪਰੇਸ਼ਨ ਤੇ ਚਮੜੀ ਦੇ ਡਾਕਟਰ ਵੀ ਆ ਰੱਖੇ ਨੇ। ਨਾਲ ਹੀ ਅਸੀਂ ਕੈਟਰੈਕਟ ਆਪਰੇਸ਼ਨਸ ਦਾ ਇਲਾਜ ਵੀ ਕਰ ਰਹੇ ਨੇ, ਉਹਨੂੰ ਕਿ ਚਿੱਟਾ ਮੋਤੀਆ ਕਹਿੰਦੇ ਨੇ। ਨਾਲ ਜਿੱਥੇ ਅਸੀਂ ਚਸ਼ਮੇ ਵੀ ਪ੍ਰੋਵਾਈਡ ਕਰ ਰਹੇ ਨੇ, ਡਾਕਟਰਸ ਆ ਕੇ ਟੈਸਟ ਕਰ ਰਹੇ ਨੇ, ਜਿਨ੍ਹਾਂ ਦੇ ਚਸ਼ਮੇ ਲੱਗਣੇ ਚਸ਼ਮੇ ਵੀ ਦੇ ਰਹੇ ਨੇ ਫ੍ਰੀ ਆਫ ਕਾਸਟ, ਦਵਾਈਆਂ ਵੀ ਦੇ ਰਹੇ ਨੇ, ਪਲੱਸ ਚਮੜੀ ਦਾ ਇਲਾਜ ਵੀ ਹੋ ਰਿਹਾ ਹੈ। ਅਪਰੋਕਸੀਮੇਟਲੀ ਸਾਡੇ ਅੱਜ ਦੇ ਜਿਹੜੀ OPD ਦੀ ਗੱਲ ਹੋਈ ਹੈ ਉਹ 600 ਪਲੱਸ ਦੀ ਹੋ ਗਈ ਅਪਰੋਕਸੀਮੇਟਲੀ, ਤੇ 60 ਅਪਰੋਕਸੀਮੇਟਲੀ ਕੈਟਰੈਕਟ ਆਪਰੇਸ਼ਨਸ ਡਿਟੈਕਟ ਹੋਏ ਨੇ, ਜੇ ਅਸੀਂ ਉਹਨਾਂ ਨੂੰ ਪ੍ਰਾਈਵੇਟ ਹਸਪੀਟਲ ਗਲੋਬਲ ਆਈ ਹਸਪੀਟਲ ਸੰਗਰੂਰ ਲੈ ਕੇ ਜਾ ਰਹੇ ਨੇ, ਜਿੱਥੇ ਉਹਨਾਂ ਦਾ ਇਲਾਜ ਹੋਊਗਾ। ਇਲਾਜ ਕਰਕੇ ਸ਼ਾਮ ਨੂੰ ਅਸੀਂ ਇਹਨਾਂ ਨੂੰ ਇੱਥੇ ਹੀ ਛੱਡ ਦਾਂਗੇ ਉਹਨਾਂ ਦੇ ਰਿਸਪੈਕਟਿਵ ਪਿੰਡ 'ਚ।
ਕਿੰਨਵਾਂ ਕੈਂਪ ਹੈ ਜੀ ਇਹ ਤਕਰੀਬਨ?
ਇਹ ਅਸੀਂ ਮੋਸਟਲੀ ਹਰ ਹਫਤੇ ਹੀ ਲਾ ਰਹੇ ਨੇ ਕੈਂਪ।